ਸਾਂਝੀ ਕਰਨ ਲੱਗੇ ਹਾਂ ਭਾਈ ਗੁਰਦਾਸ ਜੀ ਦੀਆਂ ਵਾਰਾਂ। ਅੱਜ ਸਭ ਤੋਂ ਪਹਿਲਾਂ ਆਪਾਂ ਸੂਤ ਦਾ ਦ੍ਰਿਸ਼ਟਾਂਤ ਸਾਂਝਾ ਕਰਨ ਲੱਗੇ ਹਾਂ ਆਪ ਜੀ ਸੰਗਤਾਂ ਦੇ। ਵੱਧ ਤੋਂ ਵੱਧ ਸੰਗਤਾਂ ਚੈਨਲ ਨਾਲ ਜੁੜੋ, ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਵੈ ਸੂਤ ਕਪਾਹ ਦਾ ਕਰ ਤਾਣਾ ਵਾਣਾ, ਸੂਤੋਂ ਕੱਪੜ ਜਾਣੀਐ ਖਾਣ ਵਖਾਣਾ। ਚੌਸੀ ਤੇ ਅਵਤਾਰ ਹੋਏ ਗੰਗਾ ਜਲ ਜਾਣਾ, ਖਾਸਾ ਮਲਮਲ ਸਰੀਫ ਸੁਖ ਮਨ ਭਾਣਾ। ਪੱਗ ਦੁਪੱਟਾ ਚੋਲਣਾ, ਪਟਕਾ ਪਰਵਾਣਾ, ਆਪੇ ਆਪ ਵਰਤਦਾ ਗੁਰਮੁਖ ਰੰਗ ਮਾਣਾ। ਕਪਾਹ ਦਾ ਸੂਤਰ ਹੁੰਦਾ ਹੈ, ਉਸ ਤੋਂ ਤਾਣਾ ਤੇ ਪੇਟਾ ਕਰੀਦਾ ਹੈ, ਸੂਤੋਂ ਹੀ ਕੱਪੜਾ ਉਣੀਦਾ ਹੈ। ਉਸ ਤੇ ਕਈ ਨਾਉਂ ਰੱਖਦੇ ਹਨ, ਚਾਰ ਤਰ੍ਹਾਂ ਤੋਂ ਚੌਸੀ ਕਹਾਉਂਦੀ ਹੈ। ਤੇ ਹੋਰ ਗੰਗਾ ਜਲੀ ਵੀ ਜਾਣੀਦੀ ਹੈ। ਖਾਸਾ ਮਲਮਲ ਸਰੀਫਾਸ ਤਨ ਸੁਖ ਮਨ ਨੂੰ ਭਾਉਣ ਵਾਲੇ ਪੱਗ, ਦੁਪੱਟਾ, ਕੁੜਤਾ, ਕਮਰਬੰਦ ਆਦਿ ਕਈ ਨਾਉਂ ਪ੍ਰਮਾਣ ਕਰੀਦੇ ਹਨ। ਤੀਕੁਰ ਆਪ ਹੀ ਆਪ ਵਰਤਦਾ, ਉਸ ਦੇ ਰੰਗ ਪ੍ਰੇਮ ਘਟਤ ਅਤੇ ਰੰਜਸ ਇਹ ਚਾਰ ਕੁ ਅਵਸਥਾ ਦੇਖਦੀਆਂ ਹਨ। ਤੈਸੇ ਹੀ ਪਰਮਾਤਮਾ ਵਿਖੇ ਚਾਰ ਅਵਸਥਾ ਨੂੰ ਕਿਹੜੀਆਂ ਹਨ? ਉੱਤਰ ਚਿੱਤ, ਅੰਤਰਜਾਮੀ, ਸੁਤਰਾਤਮਾ ਤੇ ਵਿਰਾਟ, ਇਹ ਚਾਰ ਹਨ। ਜੋ ਕੱਪੜਾ ਕਿਸੇ ਹੋਰ ਦਰਬਿਆ ਦੇ ਨਾਲ ਨਹੀਂ ਮਿਲਿਆ ਹੋਇਆ, ਉਹ ਧੋਤ ਹੈ। ਜੋ ਕਿਸੇ ਨਾਲ ਲਿਬੜਿਆ ਹੋਵੇ, ਉਹ ਘਟਤ ਹੈ। ਜਿਸ ਵਿਖੇ ਮੱਖੀਆਂ ਜਿਹੇ ਆਕਾਰ ਪਏ ਹੋਣ, ਉਹ ਲੱਛਤ ਹੈ। ਜੋ ਕਈ ਰੰਗਾਂ ਕਰ ਪੂਰਨ ਹੋਏ, ਉਹ ਰੰਜਤ ਹੈ। ਦ੍ਰਿਸ਼ਟਾਂਤ ਇਹ ਹੈ ਕਿ ਜੋ ਪਰਮਾਤਮਾ ਮਾਇਆ ਤੋਂ ਰਹਿਤ ਹੈ, ਉਹ ਚਿੱਤ ਕਹੀਦਾ ਹੈ। ਜਦ ਮਾਇਆ ਦਾ ਜੋਗ ਹੋਵੇ ਤਾਂ ਅੰਤਰਜਾਮੀ ਹੈ। ਅਪੰਚੀਕ੍ਰਿਤ ਸਮਸ਼ਟੀ ਸੂਖਮ ਸਰੀਰ ਦੇ ਜੋਗ ਨਾਲ ਸੂਤਰਾਤਮਾ ਕਹੀਦਾ। ਪੰਚੀਕ੍ਰਿਤ ਭੂਤ ਕਾਰਜ ਸਮਸ਼ਟੀ ਸਥੂਲ ਸਰੀਰਾਂ ਦੀ ਉਪਾਧੀ ਛੇਦ ਕਰ ਵਿਰਾਟ ਹੈ। ਸਿੱਟਾ ਇਹ ਕਿ ਪ੍ਰਮਾਤਮਾ ਕੇਵਲ ਸ਼ੁੱਧ ਏਕ ਅਰ ਨਿਰਲੇਪ ਹੈ। ਸੋਨੇ ਦਾ ਦ੍ਰਿਸ਼ਟਾਂਤ। ਸੁਨਿਆਰਾ ਸੋਇਨਾ ਘੜੈ ਗਹਿਣੇ ਸਵਾਰੇ, ਪਿੱਪਲ ਵਾਤਰੇ ਵਾਲੀਆਂ ਤਾਨ ਉੜੇ ਤਾਰੇ। ਵੈਸਨ ਨੱਥ ਵਖਾਣੀਐ ਕਠਮਾਲਾ ਧਾਰੇ, ਟਿਕਤ ਮਣੀਆਂ ਮੋਤੀ ਸਰ ਗਜਰੇ ਪਾਸਾਰੇ। ਦੂਰਾ ਬਹੁਟਾ ਗੋਲ ਛਾਪ ਕਰ ਬਹੁ ਪ੍ਰਕਾਰ, ਆਪੇ ਆਪ ਵਰਤਦਾ ਗੁਰਮੁਖ ਵਿਚਾਰੇ। ਸੁਨਿਆਰਾ ਕਈ ਪ੍ਰਕਾਰ ਦੇ ਗਹਿਣੇ ਸੋਨੇ ਤੋਂ ਘੜ ਕੇ ਸੁਨਿਆਰਦਾ ਹੈ।
ਸੁਨਿਆਰਾ ਕਈ ਪ੍ਰਕਾਰ ਦੇ ਗਹਿਣੇ ਸੋਨੇ ਤੋਂ ਘੜ ਕੇ ਸਵਾਰਦਾ ਹੈ। ਪਿੱਪਲ ਵੱਤਰੇ, ਵਾਲੀਆਂ, ਤਨੋੜੇ, ਕੰਨਾਂ ਦੇ ਸਿਤਾਰੇ, ਬੇਸਰ ਨੱਥ ਵੀ ਇਸ ਸੋਨੇ ਦੀ ਕਹੀਦੀ ਹੈ ਤੇ ਕੰਠਾਂ ਵਿੱਚ, ਗਲ ਵਿੱਚ ਪਹਿਰਨ ਵਾਲਾ ਟੀਕਾ, ਮਣੀਆਂ ਦਾ ਜੜਾਉ, ਲੰਮੀ ਮਾਲਾ, ਗੋਖਰੂ ਦਾ ਫੈਲਾਓ ਕਰਦਾ ਹੈ। ਬੀਰ ਬਲੀਆਂ ਜਾਂ ਬੂੰਦੇ, ਬਾਹਾਂ ਦੇ ਬੋਹਟੇ, ਗੋਲ ਮੁੰਦਰੀ, ਛੱਲਾ ਕਈ ਪ੍ਰਕਾਰ ਦੇ ਕਰਦਾ ਹੈ। ਤਿਵੇਂ ਆਪੇ ਆਪ ਵਿੱਚ ਵਰਤਦਾ ਹੈ, ਗੁਰਮੁਖ ਵਿਚਾਰ ਕਰਦਾ ਹੈ। ਗੰਨੇ ਦਾ ਦ੍ਰਿਸ਼ਟਾਂਤ। ਗੰਨਾ ਕੋਹਲੂ ਪੀੜੀਐ ਰਸ ਦੇ ਦਰਹੱਲਾ, ਕੋਈ ਕਰੇ ਗਲ ਭੇਲੀਆਂ ਕੋ ਸ਼ੱਕਰ ਵਾਲਾ, ਕੋਈ ਖੰਡ ਸਵਾਰਦਾ ਮੱਖਣ ਮਸਾਲਾ। ਹੋਵੈ ਮਿਸ਼ਰੀ ਕਲੀਕੰਦ ਮਠਿਆਈ ਢਾਲਾ, ਖਾਵੈ ਰਾਜਾ ਰੰਕ ਕਰ ਰਸ ਭੋਗ ਸੁਖਾਲਾ। ਆਪੇ ਆਪ ਵਰਤਦਾ ਗੁਰਮੁਖ ਸੁਖਾਲਾ। ਗੰਨਾ ਜਦ ਕੋਹਲੂ ਵਿੱਚ ਪੀੜੀਦਾ ਹੈ ਤਾਂ ਸ਼ੀਘਰ ਰੋਹ ਦਿੰਦਾ ਹੈ। ਉਸ ਤੋਂ ਕੋਈ ਰੋੜੀਆਂ ਤੇ ਕੋਈ ਮਹੀਨ ਸ਼ੱਕਰ ਬਣਾਉਂਦਾ ਹੈ, ਕੋਈ ਖੰਡ ਬਣਾਉਂਦਾ ਹੈ, ਕੋਈ ਮਸਾਲੇਦਾਰ ਮਖਾਣੇ, ਮਿਸ਼ਰੀ, ਕਲਾਕੰਦ ਤੇ ਢਾਲਵੀਂ ਮਠਿਆਈ, ਪੇਠਾ ਆਦਿ ਬਣਦੀ ਹੈ। ਰਾਜੇ ਮਠਿਆਈ ਤੇ ਰੰਕ ਲੋਕ ਗੁੜ ਸ਼ੱਕਰ ਖਾ ਕੇ ਰਸਾਂ ਨੂੰ ਸੁੱਖ ਨਾਲ ਭੋਗਦੇ ਹਨ। ਤਿਵੇਂ ਹੀ ਆਪੇ ਆਪ ਵਰਤ ਰਿਹਾ ਹੈ, ਪਰ ਇਹ ਸਮਝ ਕੇ ਕੇਵਲ ਗੁਰਮੁਖ ਸੁਖਾ ਹੈ, ਭਾਵ ਸੁੱਖ ਮਾਣਦਾ ਹੈ। ਗਾਂ ਤੇ ਦੁੱਧ ਦਾ ਦ੍ਰਿਸ਼ਟਾਂਤ। ਗਾਈ ਰੰਗ ਬਿਰੰਗ ਬੋ ਦੁੱਧ ਉਜਲ ਵਰਨਾ, ਦੁੱਧੋਂ ਦਹੀਂ ਜਮਾਈਐ ਕਰ ਨਿਹਚਲ ਧਰਨਾ। ਦਹੀਂ ਵਿਲੋਏ ਅਲੋਈਐ ਛਾਹੇ ਮੱਖਣ ਤਰਣਾ, ਮੱਖਣ ਤਾਏ ਓਟਾਏ ਕੈ ਘਿਓ ਨਿਰਮਲ ਕਰਨਾ। ਹੋਮ ਜਗ ਨਈਵੇਦ ਕਰ ਸਭ ਕਾਰਜ ਸਰਣਾ, ਆਪੇ ਆਪ ਵਰਤਦਾ ਗੁਰਮੁਖ ਹੋਏ ਸਰਣਾ। ਆਪੇ ਆਪ ਵਰਤਦਾ ਗੁਰਮੁਖ ਹੋਏ ਸਰਣਾ। ਵਿਲੋਏ ਦਾ ਅਰਥ ਹੈ ਰਿੜਕਣਾ। ਅਲੋਈਏ ਦਾ ਅਰਥ ਪਤਾ ਕੀ ਹੈ? ਦੇਖਣਾ। ਔਟਾਏ ਦਾ ਅਰਥ ਹੈ ਕਾੜ੍ਹਨਾ। ਨਈਵੇਦ ਦਾ ਅਰਥ ਹੈ ਪੂਜਾ ਭੇਟ ਕਰਨਾ। ਗਊਆਂ ਭਾਵੇਂ ਬਹੁਤੀਆਂ ਰੰਗੋ ਬਿਰੰਗ ਕਾਲੀ ਆਦਿ ਹੋਵਣ, ਦੁੱਧ ਦਾ ਰੰਗ ਚਿੱਟਾ ਹੀ ਹੁੰਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਦੁੱਧ ਤੋਂ ਜਦ ਦਹੀਂ ਜਮਾਈਦਾ ਹੈ ਤਾਂ ਅਡੋਲ ਰੱਖ ਦੇਈਦਾ ਹੈ। ਦਹੀਂ ਜਦ ਰਿੜਕ ਕੇ ਦੇਖੀਦਾ ਹੈ ਤਾਂ ਲੱਸੀ ਤੋਂ ਮੱਖਣ ਨਿੱਤਰ ਆਉਂਦਾ ਹੈ। ਫਿਰ ਮੱਖਣ ਨੂੰ ਤਪਾ ਕੇ, ਕੜਾਹ ਕੇ ਘਿਓ ਨਿਰਮਲ ਕੀਤਾ ਜਾਂਦਾ ਹੈ। ਹੋਮ ਜੱਗ ਪੂਜਾ ਭੇਟ ਦੇ ਕੰਮ ਆਦਿ ਕਰਕੇ ਸਾਰੇ ਕਾਰਜ ਉਸ ਤੋਂ ਸਰਦੇ ਹਨ। ਤਿਵੇਂ ਸਾਰੇ ਆਪੇ ਆਪ ਹੀ ਵਰਤ ਰਿਹਾ ਹੈ ਪਰਮਾਤਮਾ। ਗੁਰਮੁਖ ਇਸ ਗੱਲ ਨੂੰ ਜਾਣਦੇ ਤੇ ਜਰਦੇ ਹਨ। ਭਾਵ ਇਸ ਵਿੱਚ ਇਸ਼ਾਰਾ ਸਾਧਨ ਵੱਲ ਹੈ ਕਿ ਕਿਸ ਤਰ੍ਹਾਂ ਜਗਿਆਸੂ ਨਾਮ ਅਭਿਆਸ ਦੁਆਰਾ ਸਹਿਜੇ ਪਦ ਨੂੰ ਪਹੁੰਚ ਸਕਦੇ ਹਨ। ਜਿਕੁਰ ਗਾਂ ਤੋਂ ਦੁੱਧ, ਦਹੀਂ, ਲੱਸੀ, ਮੱਖਣ ਅਤੇ ਨਿਰੋਲ ਘਿਓ ਆਪਣੀ ਅਵਸਥਾ ਵਿੱਚ ਆਇਆ, ਉਂਝ ਸਭਨਾਂ ਵਿੱਚ ਘਿਓ ਦਾ ਹੀ ਪਸਾਰਾ। ਇਹ ਅਨੁਭਵ ਕਰਕੇ ਗੁਰਮੁਖ ਬੋਲਦਾ ਨਹੀਂ, ਜੇਰੇ ਵਿੱਚ ਰਹਿੰਦਾ ਹੈ।
ਅੱਗੇ ਭਾਈ ਗੁਰਦਾਸ ਜੀ ਸੂਰਜ ਦਾ ਦ੍ਰਿਸ਼ਟਾਂਤ ਦੱਸਦੇ ਹਨ। ਪਲ ਘੜੀਆਂ ਮੂਰਤ ਪਹਿਰ ਥਿਤ ਵਾਰ ਗਣਾਏ, ਦੁਖ ਪਖ 12 ਮਾਹ ਕਰ ਸੰਜੋਗ ਬਣਾਏ। ਛੇ ਰੁੱਤੀ ਵਰਤਾਈਆਂ ਬਹੁ ਚਲਤ ਬਣਾਏ, ਸੂਰਜ ਇਕ ਵਰਤਦਾ ਲੋਕ ਵੇਦ ਅਲਾਏ। ਚਾਰ ਵਰਣ ਛੇ ਦਰਸ਼ਨਾ ਬਹੁ ਪੰਥ ਚਲਾਏ, ਆਪੇ ਆਪ ਵਰਤਦਾ ਗੁਰਮੁਖ ਸਮਝਾਏ। ਮੂਰਤ ਦਾ ਅਰਥ ਹੈ ਮਹੂਰਤ, ਦੋ ਘਟਕਾ। ਅਲਾਏ ਦਾ ਅਰਥ ਹੈ ਕਹਿਣਾ। ਪੰਜਾਂ ਘੜੀਆਂ, ਮਹੂਰਤ, ਪਹਿਰ, ਥਿੱਤਾਂ ਤੇ ਵਾਰ ਗਿਣਦੇ ਹਨ। ਦੋ ਪੱਖ 12 ਮਹੀਨੇ ਸੰਜੋਗ ਕਰਕੇ ਬਣਾਏ ਹਨ। ਛੇ ਰੁੱਤਾਂ ਵਰਤਾਈਆਂ ਹਨ। ਬਹੁਤ ਕੌਤਕ ਵਰਤਾਏ ਹਨ ਪਰਮਾਤਮਾ ਨੇ। ਸੂਰਜ ਇੱਕ ਵਰਤਦਾ ਆਮ ਲੋਕੀ ਤੇ ਗਿਆਨੀ ਆਖਦੇ ਹਨ। ਛੇ ਦਰਸ਼ਨ ਤੇ ਚਾਰ ਵਰਣ ਆਦਿ ਬਹੁਤ ਰਸਤੇ ਲੋਕਾਂ ਨੇ ਤੋਰੇ ਹਨ। ਗੁਰਮੁਖ ਇਸ ਸਿਧਾਂਤ ਨੂੰ ਸਮਝਦੇ ਹਨ ਕਿ ਵਾਹਿਗੁਰੂ ਆਪੇ ਆਪ ਸਭ ਵਿੱਚ ਵਿਆਪਕ ਹੈ। ਆਪੋ ਵਿੱਚ ਲੜੋ ਨਾ, ਇਸ ਭੇਤ ਨੂੰ ਸਮਝੋ। ਤਥਾ ਪ੍ਰਮਾਣ ਸ੍ਰੀ ਗੁਰੂ ਵਾਕ, ਘੜੀਆਂ ਪਹਿਰਾਂ ਥਿਥੀ ਵਾਰੀ ਮਾਹੁ ਹੋਆ, ਸੂਰਜ ਇਕ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਬੈਸੰਤਰ ਦਾ ਦ੍ਰਿਸ਼ਟਾਂਤ। ਇੱਕ ਪਾਣੀ ਇੱਕ ਧਰਤ ਹੈ ਬਹੁ ਬਿਰਖ ਉਪਾਏ, ਅਫਲ ਸਫਲ ਪ੍ਰਕਾਰ ਬਹੁ ਫਲ ਫੁੱਲ ਸੁਹਾਏ। ਬਹੁ ਰਸ ਰੰਗ ਸੁਹਾਵਣਾ ਪ੍ਰਕਿਰਤ ਸੁਭਾਏ। ਬੈਸੰਤਰ ਇਕ ਵਰਣ ਹੋਏ ਸਭ ਤਰਵਰ ਛਾਏ, ਗੁਪਤੋਂ ਪ੍ਰਗਟ ਹੋਏ ਕੈ ਭਸਮੰਤ ਕਹਾਏ। ਆਪੇ ਆਪ ਵਰਤਦਾ ਗੁਰਮੁਖ ਸੁਖ ਪਾਏ। ਅਫਲ ਦਾ ਅਰਥ ਹੈ ਫੁੱਲਾਂ ਬਾਝ, ਸਫਲ ਫੁੱਲਾਂ ਵਾਲੇ, ਪ੍ਰਕਿਰਤ ਅਸਲੀਅਤ, ਭਸਮੰਤ ਦਾ ਅਰਥ ਹੈ ਸੁਆਹ। ਇੱਕੋ ਪਾਣੀ ਤੇ ਇੱਕੋ ਧਰਤੀ ਹੈ। ਬ੍ਰਿਛ ਬਹੁਤ ਪ੍ਰਕਾਰ ਦੇ ਪੈਦਾ ਕੀਤੇ ਹਨ ਪ੍ਰਮਾਤਮਾ ਨੇ। ਫਲਹੀਣ ਫਲਾਦਾਰ ਫਲ ਫੁੱਲ ਕਰਕੇ ਬਹੁਤ ਪ੍ਰਕਾਰ ਦੇ ਫਬਾਏ ਹਨ। ਬਹੁਤ ਰੰਗ ਸੋਹਣੀਆਂ ਵਾਸਨਾ ਵਾਲੀ ਸ੍ਰਿਸ਼ਟੀ ਪ੍ਰਕਿਰਤੀ ਵਾਲੇ ਨਾਨਾ ਪ੍ਰਕਾਰ ਦੇ ਸਾਰੇ ਬ੍ਰਿਛਾਂ ਵਿੱਚੋਂ ਅੱਗ ਇੱਕੋ ਰੰਗ ਦੀ ਪ੍ਰਗਟਤੀ ਹੈ, ਨਾ ਦਿਸਣ ਵਾਲੀ ਦਸ਼ਾ ਤੋਂ ਪ੍ਰਗਟ ਹੋ ਕੇ ਉਹਨਾਂ ਨੂੰ ਸੁਆਹ ਕਰ ਦਿੰਦੀ ਹੈ। ਤਿਵੇਂ ਆਪੇ ਆਪ ਵਰਤ ਰਿਹਾ ਹੈ, ਪਰ ਇਸ ਬਾਤ ਦਾ ਸੁੱਖ ਗੁਰਮੁਖ ਪਾ ਰਹੇ ਹਨ। ਭਾਵ ਇਸ ਵਿੱਚ ਵਾਹਿਗੁਰੂ ਦੀ ਵਿਆਪਕਤਾ ਅਰ ਨਿਰਲੇਪਤਾ ਦੱਸਦੇ ਹੋਏ ਸੰਸਾਰ ਦੇ ਪ੍ਰਲੈ ਕਰਨ ਦਾ ਇਸ਼ਾਰਾ ਹੈ ਕਿ ਉਤਪਤ, ਪਾਲਣ, ਪ੍ਰਲੈ ਸਭ ਉਹ ਕਰਦਾ ਹੈ। ਬਿਰਦ ਪਾਲਣ। ਚੰਦਨ ਵਾਸ ਵਨਸਪਤ ਸਭ ਚੰਦਨ ਹੋਵੈ, ਅਸ਼ਟ ਧਾਤ ਇਕ ਧਾਤ ਹੋਏ ਸੰਗ ਪਾਰਸ ਢੋਵੈ। ਨਦੀਆਂ ਨਾਲੇ ਵਾਹੜੈ ਮਿਲ ਰੰਗ ਗੰਗੋਵੈ, ਪਤਿਤ ਉਧਾਰਨ ਸਾਧ ਸੰਗ ਮਿਲ ਪਾਪਾਂ ਮਲ ਧੋਵੈ। ਨਰਕ ਨਿਵਾਰ ਅਸੰਖ ਹੋਏ ਲੱਖ ਪਤਿਤ ਸੰਗੋਵੈ, ਆਪੇ ਆਪ ਵਰਤਦਾ ਗੁਰਮੁਖ ਲੋਵੈ। ਢੋਵੈ ਦਾ ਅਰਥ ਹੈ ਮਿਲ ਕੇ, ਵਾਹੜੇ ਨਿੱਕੇ ਨਾਲੇ, ਗੰਗੋਵੈ ਦਾ ਅਰਥ ਹੈ ਉਹ ਵੀ ਗੰਗਾ ਹੋ ਜਾਂਦੇ ਹਨ। ਚੰਦਨ ਦੀ ਵਾਸਨਾ ਨਾਲ ਸਾਰੀ ਬਨਸਪਤੀ ਚੰਦਨ ਹੋ ਜਾਂਦੀ ਹੈ। ਪਾਰਸ ਦੇ ਨਾਲ ਮਿਲ ਕੇ ਅੱਠਾਂ ਧਾਤਾਂ ਦੀ ਇੱਕ ਧਾਤ ਸੋਨਾ ਹੋ ਜਾਂਦੀ ਹੈ। ਨਦੀਆਂ ਨਾਲੇ ਤੇ ਨਿੱਕੇ ਨਾਲੇ ਗੰਗਾ ਨਾਲ ਮਿਲ ਕੇ ਗੰਗਾ ਹੋ ਜਾਂਦੇ ਹਨ। ਸਾਧ ਸੰਗਤ ਪਾਪੀਆਂ ਦੇ ਉਧਾਰ ਕਰਨ ਵਾਲੀ ਹੈ, ਕਿਉਂਕਿ ਜੋ ਪਾਪਾਂ ਦੀ ਮੈਲ ਉਹ ਧੋ ਦਿੱਤੀ ਜਾਂਦੀ ਹੈ। ਇਸੇ ਕਾਰਨ ਉਹਨਾਂ ਦੇ ਲੱਖ ਦੇਖਣ ਨਾਲ ਅਥਵਾ ਸੰਗੋਵੈ ਸੰਗਤ ਨਾਲ ਅਸੰਖ ਪਤਿਤਾਂ ਦੇ ਨਰਕ ਟੁੱਟ ਜਾਂਦੇ ਹਨ। ਸੋ ਆਪ ਹੀ ਆਪ ਵਰਤਦਾ ਹੈ, ਗੁਰਮੁਖ ਵੇਖਦੇ ਹਨ। ਇਸ ਵਿਖੇ ਵਾਹਿਗੁਰੂ ਦੀ ਵਿਆਪਕ ਮਹਿਮਾ ਦੇ ਨਾਲ ਪਤਿਤ ਉਧਾਰਨ ਸ਼ਕਤੀ ਦਾ ਪ੍ਰਕਾਸ਼ ਕਰਦੇ ਹਨ ਕਿ ਉਹ ਜੀਵਾਂ ਨੂੰ ਜੋ ਉਸ ਪਰ ਟੇਕ ਰੱਖਦੇ ਹਨ, ਜੋ ਆਪਣਾ ਦਿਲ ਉਸ ਦੇ ਰਹਿਣ ਦਾ ਮੰਦਰ ਬਣਾਉਂਦੇ ਹਨ, ਪਰਮਾਤਮਾ ਉਹਨਾਂ ਨੂੰ ਤਾਰ ਦਿੰਦਾ ਹੈ। ਉਸ ਦੀ ਇਸ ਸ਼ਕਤੀ ਨੂੰ ਵੀ ਗੁਰਮੁਖ ਵੇਖ ਕੇ ਪ੍ਰਸੰਨ ਹੁੰਦੇ ਹਨ। ਅੱਗੇ ਪ੍ਰੇਮ ਦਾ। ਦੀਪਕ ਹੇਤ ਪਤੰਗ ਦਾ, ਜਲ ਮੀਨ ਤਰੰਦਾ, ਮਿਰਗ ਨਾਦ ਵਿਸਮਾਦ ਹੈ, ਭੰਵਰ ਕੰਵਲ ਵਸੰਦਾ। ਚੰਦ ਚਕੋਰ ਪ੍ਰੀਤ ਹੈ, ਦੇ ਧਿਆਨ ਧਰੰਦਾ, ਚਕਵੀ ਸੂਰਜ ਹੇਤ ਹੈ, ਸੰਜੋਗ ਬਣੰਦਾ। ਨਾਰ ਭਤਾਰ ਪਿਆਰ ਹੈ, ਮਾਂ ਪੁੱਤਰ ਮਿਲੰਦਾ, ਆਪੇ ਆਪ ਵਰਤਦਾ, ਗੁਰਮੁਖ ਪਰਚੰਦਾ। ਦੀਵੇ ਨਾਲ ਹਿੱਤ ਭੁੱਬਟ ਦਾ ਹੈ, ਮੱਛੀ ਹਿੱਤ ਨਾਲ ਜਲ ਤਰਦੀ ਹੈ, ਹਰਨ ਸ਼ਬਦ ਦੇ ਹੈਰਨ ਦਾ ਭਾਵ ਮਸਤ ਹੈ। ਭੌਰਾ ਕੋਲ ਫੁੱਲ ਤੇ ਵਸਦਾ ਹੈ। ਚੰਦ ਨਾਲ ਚਕੋਰ ਦੇ ਪ੍ਰੀਤ ਹੈ, ਦੇਖ ਕੇ ਉਸੇ ਦਾ ਧਿਆਨ ਧਰਦਾ। ਚਕਵੀ ਨੂੰ ਸੂਰਜ ਦਾ ਪਿਆਰ ਹੈ, ਕਿਉਂਕਿ ਇਸ ਨਾਲ ਉਸ ਦਾ ਸੰਜੋਗ ਬਣਦਾ ਹੈ। ਨਾਰ ਨੂੰ ਪਤੀ ਦਾ ਪਿਆਰ ਹੈ ਤੇ ਮਾਂ ਨੂੰ ਪੁੱਤਰ ਮਿਲਣ ਦਾ ਹਿੱਤ ਹੈ। ਇਸੇ ਤਰ੍ਹਾਂ ਆਪ ਹੀ ਆਪ ਪ੍ਰੇਮ ਵਿੱਚ ਵਰਤ ਰਿਹਾ ਹੈ, ਪਰ ਗੁਰਮੁਖ ਉਸ ਦੇ ਪ੍ਰੇਮ ਵਿੱਚ ਪਰਚਦਾ ਹੈ। ਜੀਕੁਰ ਇਹ ਦ੍ਰਿਸ਼ਟਾਂਤ ਹਨ, ਉਕਰ ਗੁਰਮੁਖ ਵਾਹਿਗੁਰੂ ਨਾਲ ਪ੍ਰੇਮ ਕਰਦੇ ਹਨ ਔਰ ਪ੍ਰੇਮ ਵਿੱਚ ਸੁੱਖ ਪਾਉਂਦੇ ਹਨ। ਉਪਦੇਸ਼ ਇਹ ਹੈ ਕਿ ਵਾਹਿਗੁਰੂ ਨਾਲ ਪ੍ਰੇਮ ਕਰੋ, ਜਾਪ ਜਪੋ, ਉਸੇ ਪਰਮ ਪੂਰਨ ਪਰਮਾਤਮਾ ਦਾ ਧਿਆਨ ਧਰੋ। ਅੰਗਾਂ ਦਾ ਦ੍ਰਿਸ਼ਟਾਂਤ। ਅੱਖੀ ਅੰਦਰ ਦੇਖਣਾ ਸਭ ਚੋਜ ਵਿਡਾਣਾ, ਕੰਨੀ ਸੁਣਦਾ ਸੁਰਤ ਕਰ ਆਖਣ ਵਖਾਣਾ, ਜੀਭੈ ਅੰਦਰ ਬੋਲਣਾ ਬਹੁ ਸਾਦ ਲੋਭਾਣਾ, ਹੱਥੀ ਕਿਰਤ ਕਮਾਵਦਾ ਪਗ ਚਲੈ ਸੋ ਜਾਣਾ। ਦੇਹੀ ਅੰਦਰ ਖਿੱਕ ਮਨ ਇੰਦਰੀ ਪਰਵਾਣਾ, ਆਪੇ ਆਪ ਵਰਤਦਾ ਗੁਰਮੁਖ ਸੁਖ ਮਾਣਾ। ਚੋਜ ਵਿਡਾਣ ਦਾ ਅਰਥ ਹੈ ਅਚਰਜ ਕੌਤਕ ਅਖਾਣ ਦਾ ਬਚਨ ਪ੍ਰਸੰਗ। ਅੱਖਾਂ ਦੇ ਅੰਦਰ ਸਾਰੇ ਅਚਰਜ ਕੌਤਕ ਦੇਖਦਾ ਹੈ। ਸੁਰਤ ਧਿਆਨ ਕਰਕੇ ਕੰਨਾਂ ਨਾਲ ਕਹੇ ਹੋਏ ਬਚਨ ਸੁਣਦਾ ਹੈ। ਜੀਭ ਅੰਦਰ ਹੋ ਕੇ ਬੋਲਦਾ ਤੇ ਬਹੁਤੇ ਸੁਆਦਾਂ ਵਿੱਚ ਲੁਪਤ ਹੁੰਦਾ ਹੈ। ਹੱਥਾਂ ਅੰਦਰ ਹੋ ਕੇ ਕਿਰਤ ਕਰਦਾ ਹੈ। ਸਿਆਣਾ ਪੈਰਾਂ ਦੇ ਨਾਲ ਤੁਰਦਾ ਹੈ। ਇਹ ਇੱਕ ਮਨ ਦੇਹ ਦੇ ਵਿੱਚ ਹੈ, ਜਿਸ ਦੀ ਆਗਿਆ ਨੂੰ ਇੰਦਰੀਆਂ ਪ੍ਰਵਾਨ ਕਰਦੀਆਂ ਹਨ।
ਤਿਵੇਂ ਆਪੇ ਆਪ ਵਰਤਦਾ ਹੈ। ਗੁਰਮੁਖ ਸੁਖ ਮਾਣਦੇ ਹਨ। ਜਿਕੁਰ ਦੇਹੀ ਅੰਦਰ ਮਨ ਸਭ ਇੰਦਰੀਆਂ ਤੋਂ ਜੁਦਾ ਜੁਦਾ ਕੰਮ ਲੈਂਦਾ ਹੈ, ਤਿਵੇਂ ਈਸ਼ਵਰ ਆਪਣੇ ਰਚੇ ਨਿਯਮਾਂ ਤੋਂ ਸ੍ਰਿਸ਼ਟੀ ਦੇ ਨਾਨਾ ਕਾਰਜ ਕਰ ਰਿਹਾ ਹੈ। ਅਨੇਕਾਂ ਕਾਰਜ ਪਰਮਾਤਮਾ ਸ੍ਰਿਸ਼ਟੀ ਦੇ ਨਾਲ ਕਰਦਾ। ਤਿਵੇਂ ਹੀ ਜਗਿਆਸੂਓ, ਜਾਣਨ ਹਾਰਿਓ, ਗੁਰਮੁਖਾਂ ਦੀ ਨਹੀਂ ਸੁਖ ਪਾਓ। ਮਨ ਦੇ ਪਿੱਛੇ ਸਾਖੀ ਦੇ ਦਰਸ਼ਨ ਕਰਕੇ ਪਹਿਲੇ ਪ੍ਰੇਮ ਕੀਤਾ, ਗਿਆਨ ਵਿੱਚ ਆਓ ਤੇ ਆਤਮ ਸੁਖ। ਜੀ ਕਾ ਖਾਲਸਾ।